ਵੀਰੇ, ਮਾਮਲਾ ਇਹ ਹੈਗਾ, ਅਸੀਂ ਪਿਛਲੇ ਦਿਨਾਂ 'ਚ ਮਹਾਰਾਸ਼ਟਰ ਗਏ ਸੀਗੇ ਤੇ ਸਾਡੇ ਕਾਲਜ ਵੱਲੋਂ 15 ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ। ਉੱਥੇ ਸਾਡਾ ਕਲਚਰਲ ਪ੍ਰੋਗਰਾਮ ਸੀਗਾ ਤੇ ਜਦੋਂ ਅਸੀਂ ਉੱਥੇ ਗਏ, ਪਹਿਲੇ ਦਿਨ ਸਾਡਾ ਗਿੱਧਾ ਪ੍ਰੋਗਰਾਮ ਸੀ ਜਿਹੜਾ, ਉਹ ਵਧੀਆ ਨਹੀਂ ਹੋਇਆ ਸੀਗਾ ਤੇ ਇਹ ਗੱਲ ਤੋਂ ਸਾਡੇ ਸੁਰਭੀ ਮੈਡਮ ਗੁੱਸੇ ਹੋ ਗਏ ਸੀਗੇ ਤੇ ਉਹਨਾਂ ਨੇ ਅਗਲੇ ਦਿਨ ਫਿਰ ਸਾਨੂੰ ਕਿਹਾ ਵੀ ਤੁਹਾਡੇ ਗਲੇ ਸੈੱਟ ਹੋ ਜਾਣਗੇ, ਮੈਂ ਤੁਹਾਨੂੰ ਦਵਾਈ ਦਿੰਨੀ ਆ। ਤੇ ਸੁਰਭੀ ਮੈਡਮ ਨੇ ਸਾਰਿਆਂ ਨੂੰ ਵਾਰੀ-ਵਾਰੀ ਨਾਲ ਵੀ ਉਹਨਾਂ ਨੇ ਕਿਹਾ ਵੀ ਦਵਾਈ ਹੈਗੀ ਇਹ, ਤੇ ਸਾਰਿਆਂ ਨੂੰ ਪਿਆਤਾ, ਸ਼ਰਾਬ ਪਿਆਤੀ ਉਹਨਾਂ ਨੇ। ਤੇ ਬਾਅਦ ਵਿੱਚ ਇਹ ਗੱਲ ਕਾਲਜ ਦੇ ਵਿੱਚ ਆ ਗਈ ਤੇ ਕਾਲਜ ਤੋਂ ਪ੍ਰਿੰਸੀਪਲ ਮੈਡਮ ਕੋਲ ਇਹ ਗੱਲ ਚਲੀ ਗਈ ਤੇ ਇਹ ਗੱਲ ਤੋਂ ਉਹਨਾਂ ਨੇ ਸਾਨੂੰ ਡਾਂਟਿਆ। ਤੇ ਇਸ ਤੋਂ ਬਾਅਦ ਸੁਰਭੀ ਮੈਡਮ ਵੱਲੋਂ ਸਾਰੇ ਸਾਨੂੰ ਕਾਲ ਲਗਾ ਕੇ ਡਰਾਇਆ ਧਮਕਾਇਆ ਗਿਆ ਵੀ ਤੁਸੀਂ ਇਹ ਗੱਲ ਤੋਂ ਮੁੱਕਰ ਜਾਓ। ਤੇ ਇਸ ਤੋਂ ਬਾਅਦ ਹੁਣ ਉਹ ਸਾਨੂੰ ਕਹਿੰਦੇ ਨੇ ਵੀ ਤੁਹਾਡੇ ਪੇਪਰ ਵੀ ਮੇਰੇ ਹੱਥ 'ਚ ਨੇਗੇ ਤੇ ਉਹ ਸਾਡੇ ਕਰੀਅਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ ਵੀ ਉਹਨਾਂ ਨੂੰ ਕਾਲਜ 'ਚੋਂ ਬਾਹਰ ਕੱਢਿਆ ਜਾਵੇ।
ਇਹ 30 ਜਨਵਰੀ ਨੂੰ ਮਾਤਾ ਸੁੰਦਰੀ ਗਰਲਜ਼ ਕਾਲਜ ਮਾਨਸਾ ਦੇ ਵਿੱਚੋਂ ਮਹਾਰਾਸ਼ਟਰ ਦੇ ਵਿੱਚ 15 ਦੇ ਕਰੀਬ ਕੁੜੀਆਂ ਦਾ ਇੱਕ ਮਤਲਬ ਕਿ ਟੂਰ ਗਿਆ ਸੀਗਾ ਇੱਕ ਸੱਭਿਆਚਾਰਕ ਪ੍ਰੋਗਰਾਮ ਦੇ ਲਈ, ਤੇ ਜਿਹਦੀ ਅਗਵਾਈ ਇੱਕ ਪ੍ਰੋਫੈਸਰ ਨੇਗੇ, ਮਹਿਲਾ ਅਧਿਆਪਕ ਸੁਰਭੀ ਲਖਨਪਾਲ, ਉਹ ਕਰ ਰਹੇ ਸੀਗੇ। ਉੱਥੇ ਜਦੋਂ ਜਾ ਕੇ ਕੁੜੀਆਂ ਬਿਮਾਰ ਹੁੰਦੀਆਂ ਨੇਗੀਆਂ, ਬਿਮਾਰ ਹੋਣ ਤੋਂ ਬਾਅਦ ਕੁੜੀਆਂ ਨੂੰ ਬਿਮਾਰ ਦਵਾਈ ਦੇ ਬਹਾਨੇ ਧੋਖੇ ਦੇ ਨਾਲ ਸ਼ਰਾਬ ਪਿਲਾਈ ਜਾਂਦੀ ਹੈਗੀ, ਤੇ ਲੜਕੀਆਂ ਨੂੰ ਜਦੋਂ ਪਤਾ ਲੱਗਦਾ ਵੀ ਬਾਅਦ ਚ ਪਤਾ ਲੱਗਦਾ ਵੀ ਇਹ ਸ਼ਰਾਬ ਹੈਗੀ, ਤੇ ਉਸ ਤੋਂ ਬਾਅਦ ਗੱਲ ਚੱਲਦੀ ਚੱਲਦੀ, ਕਿਉਂਕਿ ਸ਼ਰਾਬ ਨੂੰ ਇੱਕ ਨਸ਼ਾ ਗਿਣਿਆ ਜਾਂਦਾ ਗਾ ਸਾਡੇ ਸਮਾਜ ਦੇ ਵਿੱਚ, ਤੇ ਉਸ ਤੋਂ ਬਾਅਦ ਗੱਲ ਚੱਲਦੀ ਚੱਲਦੀ ਗੱਲ ਪੂਰੇ ਕਾਲਜ 'ਚ ਫੈਲ ਗਈ। ਕਾਲਜ ਦੇ ਵਿੱਚ ਫੈਲਣ ਤੋਂ ਬਾਅਦ ਜਦੋਂ ਮਾਮਲਾ ਉੱਭਰਿਆ ਤੇ ਲੜਕੀਆਂ ਨੇ ਇਹਦੇ ਖਿਲਾਫ ਆਪਦੀ ਆਵਾਜ਼ ਆ ਜਿਹੜੀ ਉਹ ਬੁਲੰਦ ਕਰਨੀ ਚਾਹੀ, ਤਾਂ ਉਸ ਮੈਡਮ ਵੱਲੋਂ ਕੁੜੀਆਂ ਨੂੰ 2 ਘੰਟੇ 2.5 ਘੰਟੇ ਕਮਰੇ ਦੇ ਵਿੱਚ ਅੰਦਰ ਬੰਦ ਕਰਕੇ ਇਹ ਕਹਿ ਕੇ ਡਰਾਇਆ ਧਮਕਾਇਆ ਗਿਆ ਕਿ ਜੇ ਤੁਸੀਂ ਇਹਦੇ ਖਿਲਾਫ ਆਪਦੀ ਆਵਾਜ਼ ਹੈ ਜਿਹੜੀ ਉਹ ਬੁਲੰਦ ਕੀਤੀ ਤਾਂ ਤੁਹਾਡਾ ਭਵਿੱਖ ਖਰਾਬ ਕਰ ਦੇਵਾਂਗੀ ਮੈਂ। ਤੁਸੀਂ ਇਸ ਗੱਲ ਤੋਂ ਮੁੱਕਰ ਜਾਓ ਵੀ ਅਸੀਂ ਸ਼ਰਾਬ ਪੀਤੀ ਹੈ, ਜੇ ਤੁਸੀਂ ਮੁੱਕਰ ਗਈਆਂ ਤਾਂ ਮੇਰਾ ਕੀ ਕਰ ਲਓਗੀਆਂ। ਜੇ ਮੈਂ ਉਹਦਾ ਪ੍ਰੂਫ ਸਾਡੇ ਕੋਲੇ ਆਡੀਓ ਵਗੈਰਾ ਹੈਗੀਆਂ ਨੇਗੀਆਂ ਰਿਕਾਰਡਿੰਗ, ਤੇ ਜਿਨ੍ਹਾਂ ਦੇ ਆਧਾਰ ਤੇ ਅਸੀਂ ਗੱਲ ਕਰ ਰਹੇ ਹੈਗੇ।
ਪ੍ਰੂਫ ਹੈ?
ਸੋ ਆਪਦੇ ਆਪ ਦੇ ਵਿੱਚ ਇੱਕ ਜਦੋਂ ਮਾਮਲਾ ਵੱਡਾ ਹੋ ਗਿਆ, ਇਹ ਵੱਡੇ ਰੂਪ ਦੇ ਵਿੱਚ ਉੱਭਰਿਆ ਮਾਮਲਾ ਇਹ, ਤਾਂ ਲੜਕੀਆਂ ਨੇ ਪਹੁੰਚ ਕੀਤੀ ਕਾਲਜ ਦੇ ਪ੍ਰਿੰਸੀਪਲ ਸਾਹਿਬਾਨ ਤੱਕ, ਤੇ ਤਿੰਨ ਵਾਰੀ ਲਿਖਤੀ ਦੇਣ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਮਤਲਬ ਕਿ ਪਰਸੋਂ ਚੌਥੇ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਡੈਪੂਟੇਸ਼ਨ ਦੇ ਰੂਪ ਦੇ ਵਿੱਚ ਪ੍ਰਿੰਸੀਪਲ ਨੂੰ ਜਦੋਂ ਮਿਲੇ ਤਾਂ ਉਹ ਹੈਰਾਨ ਉਹ ਖੁਦ ਮੰਨੇ ਵੀ ਇਹ ਜਿਹੜੇ ਮੈਡਮ ਨੇਗੇ, ਮੈਨੂੰ ਵੀ ਬਾਈਪਾਸ ਕਰ ਰਹੇ ਨੇਗੇ। ਕਾਲਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾਗਾ, ਉਹਦਾ ਮੈਨੂੰ ਪਤਾ ਤੱਕ ਨਹੀਂ ਹੁੰਦਾ। ਇਹ ਸਾਰਾ ਕੁਝ ਉੱਪਰ ਤੱਕ ਇਹਨਾਂ ਦੇ ADC ਤੱਕ, DC ਤੱਕ ਲਿੰਕ ਹੈ ਜਿਹੜੇ ਜੁੜੇ ਹੋਏ ਨੇਗੇ। ਯਾਨੀ ਕਿ ਇੱਕ ਕਾਲਜ ਦੇ ਪ੍ਰਿੰਸੀਪਲ ਨੂੰ ਬਾਈਪਾਸ ਕਰਨਾ ਤਾਂ ਇਹ ਆਪਦੇ ਆਪ 'ਚ ਸੋਚਣ ਵਾਲੀ ਤੇ ਵੱਡੀ ਗੱਲ ਆ ਤੇ ਸਾਨੂੰ ਵੀ ਇਹਦੇ ਤੇ ਸੋਚਣਾ ਪਊਗਾ। ਬਾਕੀ ਇਹ ਕਾਲਜ ਮਾਤਾ ਸੁੰਦਰੀ ਦੇ ਨਾਮ ਤੇ ਕਾਲਜ ਹੈਗਾ ਤੇ ਇੱਥੇ ਜਿਹੜਾ ਕੁਝ ਹੁੰਦਾਗਾ ਉਹ ਸਭ ਦੇ ਸਾਹਮਣੇ ਹੈਗਾ। ਤੋ ਇਸ ਕਰਕੇ ਅਸੀਂ ਇਹਦੇ ਖਿਲਾਫ ਜਿੰਨਾ ਟਾਈਮ ਅਸੀਂ ਮੰਗ ਕਰਦੇ ਹਾਂ ਵੀ ਇਹਦਾ ਜਿਹੜਾ ਫੋਨ ਹੈਗਾ ਉਹ ਫੜ ਕੇ ਮਤਲਬ ਕਿ ਉਹਨੂੰ ਜਾਂਚ ਕਰਵਾਈ ਜਾਵੇ, ਜ਼ਬਤ ਕਰਕੇ ਉਹਦੀ ਜਾਂਚ ਕਰਵਾਈ ਜਾਵੇ। ਹੋ ਸਕਦਾ ਇਹ ਕੋਈ ਵੱਡਾ ਮਾਮਲਾ ਨਿਕਲ ਕੇ ਸਾਹਮਣੇ ਆਵੇ।